ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 11 ਬੱਚਿਆਂ ਦਾ ਗਰੀਬ ਲੜਕੀਆਂ ਦਾ ਅੱਜ ਅਸੀਂ ਵਿਆਹ ਕਰਵਾਇਆ ਗਿਆ ਹੈ ਪ੍ਰਸ਼ਾਸਨ ਵੱਲੋਂ ਤੇ ਇਹ ਸਾਡੀ ਜਿਹੜੀ ਬੇਟੀ ਬਚਾਓ ਮਿੱਟੀ ਪੜਾਓ ਮੁਹਿੰਮ ਚੱਲ ਰਹੀ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ ਜਿਹਦੇ ਵਿੱਚ ਅਸੀਂ ਪਿੱਛੇ ਵੀ ਕਾਫੀ ਪ੍ਰੋਗਰਾਮ ਲਿਖੇ ਨੇ ਉਹਦੇ ਲਗਾਤਾਰਤਾ ਚ ਇਹ ਵੀ ਅੱਜ ਕੀਤਾ ਗਿਆ ਇਹਦੇ ਵਿੱਚ ਸਾਡੇ ਏਡੀਸੀ ਜਰਨਲ ਅਰਜਿੰਦਰ ਜੀ ਤੇ ਸਾਡੇ ਐਸਡੀਐਮ ਜਸਮਿੰਦਰ ਜੀ ਦਿਨਾਂ ਨਗਰ ਨੇ ਜਿਹੜੇ ਇਹਨਾਂ ਦਾ ਵਿਸ਼ੇਸ਼ ਸਹਿਯੋਗ ਰਿਹਾ ਹੈ ਇਹਨਾਂ ਵੱਲੋਂ ਇਹ ਸਾਰੀ ਤਿਆਰੀਆਂ ਕਰਵਾਈਆਂ ਗਈਆਂ ਆਡੈਂਟੀਫਾਈ ਕੀਤੇ ਗਏ ਤੇ ਸਾਰੇ ਬੱਚਿਆਂ ਨੂੰ ਇਹਨਾਂ ਦਾ ਜਿਨ੍ਹਾਂ ਦਾ ਪਰਿਵਾਰ ਅੱਜ ਅਸੀਂ ਸ਼ਾਦੀ ਕਰਵਾਈ ਹੈ ਇਹਨਾਂ ਨੂੰ ਇੱਕ ਟੋਕਨ ਦੇ ਤੌਰ ਤੇ ਸ਼ਗਨ ਦੇ ਤੌਰ ਤੇ ਇਹਨਾਂ ਨੂੰ ਜੋ ਕੋਈ ਜ਼ਰੂਰੀ ਸਮਾਨ ਹੁੰਦਾ ਘਰ ਦਾ ਉਹ ਵੀ ਪ੍ਰਸ਼ਾਸਨ ਵੱਲੋਂ ਇੱਕ ਜਿਹੜੇ ਦਾਨੀ ਸੱਜਣ ਸੀ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਤੋਂ ਐਜ਼ ਅ ਡੋਨੇਸ਼ਨ ਇਹਨਾਂ ਨੂੰ ਕਰਵਾਇਆ ਜਾ ਰਿਹਾ ਤੇ 11-11000 ਰੁਪਏ ਇਹਨਾਂ ਨੂੰ ਸ਼ਗਨ ਵੀ ਦਿੱਤਾ ਜਾ ਰਿਹਾ ਤੇ ਇਹ ਬੜੀ ਚੰਗੀ ਗੱਲ ਹੈ ਕਿ ਇੱਕ ਗਰੀਬ ਬੱਚਿਆਂ ਦਾ ਘਰ ਬਸਿਆ ਹੈਗਾ ਤੇ ਮੈਂ ਆਸ ਕਰਦਾ ਕਿ ਇਹ ਬੜਾ ਆਪਣਾ ਜੀਵਨ ਸੁੱਖ ਸਮਰiddhi ਨਾਲ ਬਤੀਤ ਕਰਨਗੇ ਤੇ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਹੋਸਟ ਕਰਦੇ ਰਹੇ ਨੇ ਸਿੰਪਲ ਵਿਆਹ ਨਾਲ ਮੈਸੇਜ ਕੀ ਜਾ ਰਿਹਾ ਇੱਕ ਤਾਂ ਕੱਚਾ ਪਰਦਾ ਵਿਆਹ ਹੋ ਰਿਹਾ ਤੇ ਇੱਕ ਬੜਾ ਵਧੀਆ ਮੈਸੇਜ ਆ ਰਿਹਾ ਪਰ ਉਹਦੇ ਬਾਰੇ ਕੀ ਕਹਨੇ ਜਾਊਂਗੇ ਦੇਖੋ ਜਿਹੜੀ ਇਹ ਰਸਮ ਹੁੰਦੀ ਆ ਇਹ ਹੁੰਦੀ ਤਾਂ ਬੜੀ ਅਲੋਕਿਕ ਰਸਮ ਐ ਬਾਕੀ ਹਰ ਇਨਸਾਨ ਦੀ ਆਪਦੀ ਸ਼ਰਧਾ ਹੁੰਦੀ ਐ ਵੀ ਆਪਣੇ ਬੱਚੇ ਦਾ ਜਿੰਨੀ ਉਹਦੀ ਹੈਸियत ਹੁੰਦੀ ਆ ਉਸ ਹਾਵ ਨਾਲ ਉਹ ਅਰੇਂਜਮੈਂਟਸ ਕਰਕੇ ਵਿਆਹ ਕਰਦੇ ਆ ਬਟ ਜਿੱਥੇ ਗਰੀਬ ਬੱਚੇ ਆ ਲੜਕੇ ਲੜਕੀਆਂ ਨੇ ਜਿਨ੍ਹਾਂ ਦੀ ਮਾਪੇ ਦੀ ਇੰਨੀ ਹੈਸियत ਨਹੀਂ ਹੁੰਦੀ ਤਾ ਇੱਕ ਸੱਚੇ ਸੁੱਜੇ ਤਰੀਕੇ ਨਾਲ ਸਿੰਪਲ ਤਰੀਕੇ ਨਾਲ ਵਿਆਹ ਕਰਨ ਦੀ ਵੀ ਉਹਨੇ ਹੀ ਪਵਿੱਤਰਤਾ ਹੈਗੀ ਆ ਜਿੰਨਾ ਕਿ ਅਸੀਂ ਵੱਡੇ ਫੰਕਸ਼ਨ ਕਰਕੇ ਕਰਦੇ ਆ ਤੇ ਪਰ ਇਹ ਚ ਖੁਸ਼ੀ ਹੁੰਦੀ ਆ ਕਿ ਇਹਦੇ ਚ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਤੇ ਆਮ ਲੋਕ ਸ਼ਾਮਿਲ ਹੋਏ ਨੇ ਤੇ ਉਹਨਾਂ ਨੂੰ ਵੀ ਬੜੀ ਖੁਸ਼ੀ ਆ ਇਸਾਰਾ ਜ਼ਿਲ੍ਹਾ ਪ੍ਰਸ਼ਾਸਨ ਆਇਆ ਸਾਡੇ ਐਸਐਸਪੀ ਸਾਹਿਬ ਵੀ ਹੁਣੇ ਉਹਨਾਂ ਨੂੰ ਜਾਣਾ ਪੈ ਗਿਆ ਆਏ ਸੀ ਤੇ ਇਹ ਸਾਡੇ ਵੱਲੋਂ ਇੱਕ ਚੰਗਾ ਇਨੀਸ਼ੀਏਟਿਵ ਹੈ ਰੇਡੀ ਸਾਹਿਬ ਵੱਲੋਂ ਤੇ ਅਸੀਂ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਹੁੰਦੇ ਰਹਿਣ ਤੇ ਜਿਹੜੇ ਗਰੀਬ ਬੱਚੇ ਆ ਉਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਉਹਨਾਂ ਦਾ ਵਿਆਹ ਕਰਵਾਉਂਦੇ ਰਹੀਏ ਤਾਂ ਕਿ ਉਹਨਾਂ ਦਾ ਹੌਸਲਾ ਵੀ ਵਧੇ ਤੇ ਉਹਨਾਂ ਨੂੰ ਕਦੇ ਇਹ ਵੀ ਨਾ ਮਹਿਸੂਸ ਹੋਵੇ ਕਿ ਕਿਤੇ ਸਾਡਾ ਕੋਈ ਪੁੱਛਣ ਵਾਲੀ ਵਾਰਿਸ ਨਹੀਂ ਹੈ ਜੈ ਜੀ ਮੁੱਖ ਜੀ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਹੀ ਵਧੀਆ ਉਪਰਾਲਾ ਹੈਗਾ ਤੇ ਸਮਾਜਿਕ ਸੁਰੱਖਿਆ ਵਿਭਾਗ ਦੇ ਨਾਲ ਜਿਹੜਾ ਉਪਰਾਲਾ ਕੀਤਾ ਹੈਗਾ ਜਿੱਥੇ 11 ਜੋੜੀਆਂ ਦੀ ਜਿਹੜੀ ਹੈਗੀ ਸ਼ਾਦੀ ਦਾ ਜਿਹੜਾ ਹੈਗਾ ਸਮਾਗਮ ਹੈ ਤਾਂ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ ਇਹਦੇ ਚ ਕਾਫੀ ਜਿਹੜੇ ਡੀਸੀ ਸਾਹਿਬ ਹੈਗੇ ਏਡੀਸੀ ਸਾਹਿਬ ਹੈਗੇ ਐਸਪੀ ਸਾਹਿਬ ਹੈਗੇ ਐਫੀਓ ਸਾਹਿਬ ਹੈਗੇ ਸਾਰੇ ਸਾਰੇ ਆਂਦੇ ਵਧੀਆ ਪਾਰਟਿਸਪੀਸ਼ਨ ਦੇ ਆਇਆ ਐਸੀ ਮੌਕੇ ਤੇ ਇਹਨਾਂ ਨੂੰ ਮੈਂ ਵਧਾਈ ਵੀ ਦਿੱਤੀ ਹੈਗੀ ਪਰ ਸ਼ਾਦਾ ਇਹਦੇ ਨਾਲ ਹੀ ਜਿਹੜੇ ਇੱਥੇ ਜਿਹੜੀ ਵੀ ਸਿਵਲ ਸੁਸਾਇਟੀ ਮੈਂਬਰ ਸਹਿबान ਹੈਗੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਹੈਗੀ ਐਂਡ ਜਿਹੜਾ ਕਿ ਪੰਜਾਬ ਸਰਕਾਰ ਦਾ ਜਿਹੜਾ ਹੁਣ ਨਸ਼ਿਆਂ ਦੇ ਵਿਰੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡੀ ਜੰਗ ਹੈ ਉਹਨੂੰ ਉਹਦੇ ਉਹਨੂੰ ਕਾਮਯਾਬ ਬਣਾਉਣ ਲਈ ਉਹਦੇ ਚ ਸਪੋਰਟ ਕਰਨ ਲਈ ਅਸੀਂ ਇਹਨਾਂ ਨੂੰ ਅਪੀਲ ਵੀ ਕੀਤੀਆਂ ਨੇ ਐਂਡ ਅੱਗੇ ਵੀ ਅਸੀਂ ਇਸ ਤਰੀਕੇ ਦੇ ਨਾਲ ਅਸੀਂ ਇਹ ਸਪੈਸਿਫਿਕ ਜਿਹੜੇ ਪ੍ਰੋਗਰਾਮ ਹੈ ਅਸੀਂ ਵੀ ਕਰਦੇ ਆਵਾਂਗੇ ਇਸ ਤੋਂ ਇਲਾਵਾ ਤੁਹਾਨੂੰ ਪਤਾ ਹੈਗਾ ਕਿ ਅਸੀਂ ਰੀਸੈਂਟਲੀ ਪਿਛਲੇ 2-3 ਦਿਨ ਦੇ ਵਿੱਚ ਅਸੀਂ ਜਿਹੜੀ ਹੈਗਰਡਜੈਂਸ ਆਫ ਜਿਹੜੀ ਐਫ ਆਈ ਆਰਸ ਹੈ ਜਿਹੜੀ ਐਮ ਬੀ ਪੀਐਸ ਆਫ ਦੇ ਚਾਰਜਪੀਤੀ ਹੈ ਜਿਹਦੇ ਚ ਇੱਕ ਸਾਡੇ ਕਮਰਸ਼ੀਅਲ ਕੁਆਂਟੀਟੀ ਲਗਭਗ ਆਧਾ ਕਿਲੋ ਦੀ ਜਿਹੜੀ ਮੈਂ ਕਹਿੰਦੀ ਕੋਲੀ ਵੀ ਜਿਹੜੀ ਪਿਛਲੇ ਦਿਨ ਦੀ ਹੈ ਅਸੀਂ ਉਹਨਾਂ ਨੂੰ ਫਾਲੋਅ ਅਪ ਕਰੇ ਹੈਗੇ ਅੰਡ ਤੁਹਾਡੇ ਵਾਂਹੀ ਮੈਂ ਸਾਰਿਆਂ ਨੂੰ ਇੱਕ ਅਪੀਲ ਵੀ ਕਰਨਾ ਚਾਹਾਂਗਾ ਕਿ ਵੀ ਉਹ ਸਰਨਾ ਵੱਧ ਤੋਂ ਵੱਧ ਜਿਹੜੀ ਹੈਗੀ ਸੰਬੰਧ ਦੇ ਵਿੱਚ ਇਨਫਾਰਮੇਸ਼ਨ ਦੇਣ ਸੋ ਥੈਟ ਕਿ ਅਸੀਂ ਜਿਹੜਾ ਹੈਗਾ ਮਾਨਯੋਗ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਮਾਨਯੋਗ ਸੀਐਮ ਸਾਹਿਬ ਦਾ ਉਹ ਡਿਜੀ ਵੀ ਸਾਹਿਬ ਦੇ ਅੰਡਰ ਜਿਹੜਾ ਹੈਗਾ ਸਾਡਾ ਆਪੂਆ ਜਿਹੜਾ ਜੰਗਲ ਜਲੀ ਚੱਲੀ ਹੈ ਇਹਨੂੰ ਕਾਮਯਾਬ ਬਣਾਉਣ ਲਈ ਅਸੀਂ ਜਿਹੜਾ ਹੈਗਾ ਸਾਰਿਆਂ ਦਾ ਸਹਿਯੋਗ ਚਾਹੁੰਦੇ ਹੈਗੇ ਐਂਡ ਇਸ ਲਈ ਅਸੀਂ ਜਿਹੜਾ ਹੈਗਾ ਅਪੀਲ ਕਰਨਾ ਚਾਹੁੰਦੇ ਆ ਇਸ ਤੇ ਨਾਲ ਹੀ ਉਹ ਜਿਹੜੇ ਹੈਗੀ ਮੈਂ ਅਗੇਨ ਮੈਂ ਕਹਿਣਾ ਚਾਹੁੰਦਾ ਕਿ ਵੀ ਦਾਸਪੁਰ ਪੁਲਿਸ ਹਮੇਸ਼ਾ ਹੰਢੀ ਹੈਗੀ ਪਬਲਿਕ ਸੇਵਾ ਦੇ ਲਈ ਖੜੀ ਹੈਗੀ ਕੋਈ ਵੀ ਸਾਨੂੰ ਰੀਚ ਆਊਟ ਕਰ ਸਕਦਾ ਹੈਗਾ ਅਸੀਂ ਅਵੇਲੇਬਲ ਹਮੇਸ਼ਾ ਅਵੇਲੇਬਲ ਹੈ ਹਾਂ